ਵਾਲੇ ਉਹਨਾਂ ਦੇ ਥੋੜਾ ਜਿਹਾ ਪਿਛੋਕੜ ਵੱਲ ਜ਼ਰੂਰ ਝਾਤ ਪਾ ਦਿਓ। ਜਦੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਆਪਾਂ ਪਿਛੋਕੜ ਦੀ ਗੱਲ ਕਰਾਂਗੇ ਤਾਂ ਸਾਡੀਆਂ ਸੁਰਤੀਆਂ ਜਿਹੜੀਆਂ, ਇੱਕ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਮਹਿਮਾ ਸਰਜਾ, ਉੱਥੋਂ ਦੇ ਰਹਿਣ ਵਾਲਾ ਭਾਈ ਦਾਨ ਸਿੰਘ, ਜਿਹੜਾ ਕਲਗੀਧਰ ਪਾਤਸ਼ਾਹ ਮਹਾਰਾਜ ਉਹਨਾਂ ਦਾ ਮਹਾਨ ਸੇਵਕ ਹੋਇਆ। ਜਦੋਂ ਸਤਿਗੁਰੂ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਮਹਾਰਾਜ ਸਾਡੇ ਇੱਧਰ ਮਾਲਵੇ ਦੀ ਧਰਤੀ ਨੂੰ ਭਾਗ ਲਾ ਰਹੇ ਨੇ, ਤੇ ਬਰਾੜਾਂ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਜੰਗਾਂ ਯੁੱਧਾਂ ਦੇ ਵਿੱਚ ਸਾਥ ਦਿੱਤਾ। ਬਰਾੜਾਂ ਨੇ ਮੋਢੀ ਹੋ ਕੇ ਪਾਤਸ਼ਾਹ ਮਹਾਰਾਜ ਦੇ ਮੋਢੇ ਨਾਲ ਮੋਢਾ ਲਾ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਜੰਗ ਦੇ ਵਿੱਚ ਸਾਥ ਦਿੱਤਾ। ਤੇ ਪਾਤਸ਼ਾਹ ਮਹਾਰਾਜ ਛੱਤਿਆਣੇ ਪਿੰਡ ਦੇ ਵਿੱਚ ਆਏ ਨੇ। ਛੱਤਿਆਣੇ ਪਿੰਡ ਦੇ ਵਿੱਚ ਆ ਕੇ ਪਾਤਸ਼ਾਹ ਮਹਾਰਾਜ ਨੇ ਬਰਾੜਾਂ ਨੂੰ ਤਨਖਾਹਾਂ ਵੰਡੀਆਂ। ਬਰਾੜਾਂ ਨੇ ਤਨਖਾਹਾਂ ਦਾ ਜ਼ਿਕਰ ਕੀਤਾ, ਪਾਤਸ਼ਾਹ ਮਹਾਰਾਜ ਤੁਹਾਡੀ ਰਹਿਮਤ ਸਾਡੇ ਉੱਤੇ ਬੜੀ ਹੈ, ਪਰ ਮਾਇਆ ਤੋਂ ਬਿਨਾਂ ਘਰ ਦਾ ਗੁਜ਼ਾਰਾ ਨਹੀਂ ਚੱਲਦਾ, ਮਹਾਰਾਜ ਸਾਨੂੰ ਤਨਖਾਹਾਂ ਚਾਹੀਦੀਆਂ ਨੇ। ਮਹਾਰਾਜ ਨੇ ਬਰਾੜਾਂ ਨੂੰ ਛੱਤਿਆਣਾ ਪਿੰਡ ਦੇ ਵਿੱਚ ਤਨਖਾਹਾਂ ਦਿੱਤੀਆਂ। ਤੇ ਜਿਹੜਾ ਭਾਈ ਦਾਨ ਸਿੰਘ ਬਰਾੜ ਹੈ ਨਾ, ਜਿਹੜਾ ਉਹਨਾਂ ਬਰਾੜਾਂ ਦੀ ਸੈਨਿਕ ਦਾ ਮੋਢੀ ਹੈ, ਸੈਨਾ ਦਾ ਮੋਢੀ ਹੈ, ਉਹ ਪਿੱਛੇ ਬੈਠਾ ਸੰਗਤ ਦੇ, ਉਹਦੇ ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਜਾ ਰਹੇ ਹੈ। ਸੱਚੇ ਪਾਤਸ਼ਾਹ, ਦੀਨ ਦੁਨੀਆ ਦਾ ਮਾਲਕ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਹਦੀਆਂ ਅਸੀਂ ਰਹਿਮਤਾਂ ਪ੍ਰਾਪਤ ਕਰਨੀਆਂ ਨੇ, ਪਰ ਬਰਾੜਾਂ ਨੇ ਤਨਖਾਹਾਂ ਮੰਗ ਕੇ ਮੇਰਾ ਸਿਰ ਨੀਵਾਂ ਕਰ ਦਿੱਤਾ। ਅੱਖਾਂ ਦੇ ਵਿੱਚੋਂ ਹੰਝੂ ਆਏ ਨੇ। ਤੇ ਸਤਿਗੁਰੂ ਮਹਾਰਾਜ ਨੇ ਨਾ ਤਨਖਾਹਾਂ ਬਰਾੜਾਂ ਨੂੰ ਵੰਡ ਕੇ ਭਾਈ ਦਾਨ ਸਿੰਘ ਬਰਾੜ ਨੂੰ ਆਵਾਜ਼ ਦਿੱਤੀ, ਦਾਨ ਸਿੰਘ ਸਰਦਾਰਾ ਸਾਡੇ ਕੋਲ ਆ। ਜਦੋਂ ਦਾਨ ਸਿੰਘ ਦੇ ਕੰਨਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਆਵਾਜ਼ ਪਈ, ਸਰਦਾਰ ਦਾਨ ਸਿਆਂ ਤੂੰ ਸਾਡੇ ਕੋਲ ਆ। ਗਲ ਵਿੱਚ ਪੱਲਾ ਪਾ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਮਕਸ਼ ਚਲਾ ਗਿਆ। ਮਹਾਰਾਜ ਤੁਹਾਡੀ ਆਵਾਜ਼ ਦੇ ਵਿੱਚ, ਤੁਹਾਡੀ ਮਿੱਠੀ ਰਸਨਾ ਦੇ ਵਿੱਚੋਂ ਮੈਂ ਸਰਦਾਰ ਸ਼ਬਦ ਸੁਣਿਆ, ਮਹਾਰਾਜ ਮੈਂ ਤੁਹਾਡੇ ਦਰ ਦਾ ਕੂਕਰ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕੀ ਹੁਕਮ ਹੈ ਦਾਸ ਵਾਸਤੇ? ਮਹਾਰਾਜ ਕਹਿਣ ਲੱਗੇ ਸਾਰੇ ਬਰਾੜਾਂ ਨੇ ਤਨਖਾਹਾਂ ਲੈ ਲਈਆਂ, ਤੂੰ ਵੀ ਤਨਖਾਹ ਲੈ ਲੈ। ਦਾਨ ਸਿੰਘ ਬਰਾੜ ਕਹਿੰਦਾ ਸੱਚੇ ਪਾਤਸ਼ਾਹ ਮੈਨੂੰ ਤੁਹਾਡੇ ਕੋਲੋਂ ਤਨਖਾਹ ਨਹੀਂ ਚਾਹੀਦੀ, ਮਹਾਰਾਜ ਮੈਨੂੰ ਤੁਹਾਡੇ ਕੋਲੋਂ ਤਨਖਾਹ ਨਹੀਂ ਚਾਹੀਦੀ, ਮਹਾਰਾਜ ਮੈਨੂੰ ਕੇਵਲ ਤੋਂ ਕੇਵਲ ਗੁਰੂ ਨਾਨਕ ਦੇ ਘਰ ਦੀ ਸਿੱਖੀ ਚਾਹੀਦੀ ਹੈ। ਮਹਾਰਾਜ ਮੇਰੀ ਝੋਲੀ ਦੇ ਵਿੱਚ ਗੁਰੂ ਨਾਨਕ ਦੇ ਘਰ ਦੀ ਸਿੱਖੀ ਪਾ ਦਿਓ। ਸੱਚੇ ਪਾਤਸ਼ਾਹ ਬੜੇ ਖੁਸ਼ ਹੋਏ ਨੇ ਤੇ ਮਾਲਵੇ ਦਾ ਗੌਰਵ ਇਹ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਅਸੀਸ ਦਿੱਤੀ ਹੈ, ਮਾਲਵੇ ਦਾ ਗੌਰਵ ਹੋਏਗਾ।